ਬੀਬਾ ਹਰਸਿਮਰਤ ਕੌਰ ਬਾਦਲ ਦੇ ਬਠਿੰਡਾ ਤੋਂ ਉਮੀਦਵਾਰ ਬਣਨ ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਦਿੱਤਾ ਚੈਲੰਜ ਤੇ ਕਰ ਦਿੱਤੇ ਵੱਡੇ ਖੁਲਾਸੇ। ਕਹਿੰਦੇ ਵੀ ਅਕਾਲੀ ਦਲ ਚੋਂ ਸਾਰੇ ਲੀਡਰ ਚੋਣ ਲੜਨ ਦੇ ਲਈ ਉਤਰੇ ਨੇ, ਪਰ ਬੀਬਾ ਦਾ ਮੁਕਾਬਲਾ ਕਿਸੇ ਨਾਲ ਨਹੀਂ। ਸ਼੍ਰੋਮਣੀ ਅਕਾਲੀ ਦਲ ਨੇ ਬਠਿੰਡਾ ਲੋਕ ਸਭਾ ਚੋਣਾਂ ਦੇ ਵਿੱਚ ਬੀਬਾ ਹਰਸਿਮਰਤ ਕੌਰ ਨੂੰ ਉਮੀਦਵਾਰ ਬਣਾਇਆ ਤਾਂ ਉੱਥੇ ਹੀ ਪੂਰੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਦੌੜ ਗਈ ਤੇ ਦੂਸਰੇ ਪਾਸੇ ਜੋ ਜ਼ਿਲ੍ਹਾ ਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਵੱਡਾ ਚੈਲੰਜ ਕਰਤਾ ਕਿ ਬੀਬਾ ਨੂੰ ਹੁਣ ਕੋਈ ਹਰਾ ਕੇ ਦਿਖਾਵੇ। ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਨੇ। ਵੀਡੀਓ ਨੂੰ ਲਾਈਕ ਕਰਕੇ ਨਾ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਉਹਨਾਂ ਦਾ ਕਹਿਣਾ ਹੈ ਕਿ ਸਾਰੇ ਜਿੰਨੇ ਵੀ ਉਮੀਦਵਾਰ ਨੇ, ਚਾਹੇ ਜੀਤ ਮਹਿੰਦਰ ਸਿੱਧੂ ਹੋਵੇ, ਚਾਹੇ ਪਰਮਪਾਲ ਕੌਰ ਸਿੱਧੂ ਹੋਵੇ, ਚਾਹੇ ਗੁਰਮੀਤ ਸਿੰਘ ਖੁੱਡੀਆਂ ਹੋਣ, ਸਾਰੇ ਅਕਾਲੀ ਦਲ ਦੇ ਵਿੱਚੋਂ ਆਏ ਨੇ। ਇਹ ਗੱਲਾਂ ਬਹੁਤ ਵੱਡੀਆਂ ਹੋ ਜਾਂਦੀਆਂ ਨੇ ਜਦੋਂ ਕੋਈ ਅਕਾਲੀ ਦਲ ਦਾ ਆਗੂ ਕਹਿੰਦਾ। ਤਾਂ ਬੀਬਾ ਹਰਸਿਮਰਤ ਕੌਰ ਬਠਿੰਡਾ ਤੋਂ ਚੋਣ ਲੜਨਗੇ ਤਾਂ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਵੱਡੀਆਂ ਗੱਲਾਂ ਕੀਤੀਆਂ ਨੇ। ਸੁਣ ਕੇ ਵੀਡੀਓ ਨੂੰ ਕਰਿਓ ਸ਼ੇਅਰ। ਆਓ ਸੁਣਦੇ ਹਾਂ ਕੀ ਕੁਝ ਕਿਹਾ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ।
ਜੋ ਉਡੀਕ ਸੀ ਸਾਰੇ ਪੰਜਾਬ ਵਾਸੀਆਂ ਨੂੰ, ਖਾਸ ਕਰ ਬਠਿੰਡਾ ਦੇ ਲੋਕ ਸਭਾ ਦੇ ਆਪਾਂ ਕਹਿ ਦਈਏ ਸਾਰੇ ਜੋ ਉਡੀਕ ਕਰ ਰਹੇ, ਬਾਕੀ ਪਾਰਟੀਆਂ ਦੇ ਵੀ, ਸਾਡੀ ਪਾਰਟੀ ਦੇ ਤਾਂ ਨੁਮਾਇੰਦਿਆਂ ਨੂੰ ਹੈਗੀ ਸੀਗੀ, ਵਰਕਰਾਂ ਨੂੰ, ਬਾਕੀ ਪਾਰਟੀਆਂ ਦੇ ਵਰਕਰਾਂ ਨੂੰ ਇਹ ਤੋਂ ਵੱਧ ਚਾਅ ਸੀ। ਸਭ ਤੋਂ ਪਹਿਲਾਂ ਤਾਂ ਸਮੂਹ ਪਾਰਟੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਬੀਬਾ ਜੀ ਦੀ ਟਿਕਟ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੀਤੀ ਹੈ। ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪਾਰਟੀ ਪ੍ਰਧਾਨ ਦਾ ਤੇ ਧੰਨਵਾਦ ਵੀ ਕਰਦਾ ਨਾਲ ਜੋ ਬੀਬਾ ਜੀ ਨੂੰ ਚੌਥੀ ਵਾਰ ਇੱਥੋਂ ਲਗਾਤਾਰ ਉਮੀਦਵਾਰ ਐਲਾਨਿਆ।
ਕਿਵੇਂ ਦੇਖਦੇ ਹੋ ਮੁਕਾਬਲਾ ਫਿਰ ਹੁਣ?
ਮੁਕਾਬਲਾ ਤਾਂ ਜੀ ਜੇ ਕੋਈ ਬਰਾਬਰ ਹੋਵੇ ਫੇਰ ਹੁੰਦਾ। ਸਾਰੇ ਕੈਂਡੀਡੇਟ ਤਾਂ ਦੇਖੋ ਅਕਾਲੀ ਦਲ ਚੋਂ ਕੱਢ ਕੇ ਲੈ ਕੇ ਗਏ, ਇਹਨਾਂ ਕੋਲ ਆਪਦੀਆਂ ਪਾਰਟੀਆਂ ਕੋਲ ਤਾਂ ਕੈਂਡੀਡੇਟ ਹੀ ਕੋਈ ਹੈ ਨਹੀਂ। ਕਾਂਗਰਸ ਜੀਤ ਮਹਿੰਦਰ ਸਿੱਧੂ ਕਿੱਥੋਂ ਗਏ ਨੇ? ਅਕਾਲੀ ਦਲ ਚੋਂ। ਖੁੱਡੀਆਂ ਸਾਹਿਬ ਪੁਰਾਣੇ ਵੀ ਉੱਥੋਂ ਗਏ ਹੋਏ ਨੇ, ਅੱਜ ਮੌਜੂਦਾ ਮੰਤਰੀ ਨੇ, ਠੀਕ ਹੈ। ਉਦੋਂ ਬਾਅਦ ਆਪਾਂ ਗੱਲ ਕਰ ਲਈਏ ਦੂਜੀ ਪਾਰਟੀ ਦੇ ਆਪਣੇ ਕੈਂਡੀਡੇਟ ਦੇ ਤੇ ਜਿਹੜੇ ਬੀਜੇਪੀ ਨੇ ਪਰਮਪਾਲ ਕੌਰ ਜੀ ਕਿੱਥੋਂ ਗਏ ਨੇ? ਅਕਾਲੀ ਦਲ ਚੋਂ। ਇਹਨਾਂ ਕੋਲ ਕੈਂਡੀਡੇਟ ਹੀ ਨਹੀਂ ਜੀ ਇਲੈਕਸ਼ਨ ਜਿੱਤਣ ਦੀ, ਤਾਂ ਇਹ ਭੁੱਲ ਹੀ ਜਾਣ ਵੀ ਗੱਲ ਵੀ ਕੀ ਕਰਨਗੇ। ਬੀਬਾ ਜੀ ਹਲਕੇ 'ਚ ਨੌ ਦੇ ਨੌ ਹਲਕਿਆਂ 'ਚ ਪੰਜ ਸਾਲ ਜਿਹੜੇ ਨਿਕਲ ਕੇ ਗਏ ਨੇ ਤੇ ਮਗਰਲੇ ਪੰਦਰਾਂ ਸਾਲ ਤੋਂ ਲਗਾਤਾਰ ਵਿਚਰ ਰਹੇ ਨੇ, ਕਿਸੇ ਕਿਸਮ ਦੀ ਕੋਈ ਸ਼ੰਕਾ ਹੀ ਨਹੀਂ ਹੈਗੀ ਜਿੱਤ ਦੀ। ਮੈਂ ਤੁਹਾਨੂੰ ਵਿਸ਼ਵਾਸ ਵੀ ਦਿਵਾਉਣਾ ਹੈ ਵਰਕਰਾਂ ਦੇ ਸਿਰ ਤੇ ਤੇ ਜੇ ਵੋਟਰਾਂ ਦੇ ਸਿਰ ਤੇ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਮਾਰਜਨ ਤੇ ਬਠਿੰਡਾ ਸੀਟ ਤੋਂ ਬੀਬਾ ਜੀ ਜਿੱਤ ਹਾਸਲ ਕਰਨਗੇ।
ਕਿਵੇਂ ਦੇਖਦੇ ਹੋ, ਇੱਕ ਪਾਸੇ ਜੀਤ ਮਹਿੰਦਰ ਸਿੱਧੂ ਕਹਿੰਦੇ ਆ ਵੀ ਅਸੀਂ ਤਾਂ ਪੱਕੇ ਆ ਤੇ ਦੂਸਰੇ ਪਾਸੇ ਬੀਜੇਪੀ ਕਹਿੰਦੀ ਵੀ ਤੇਰਾਂ ਸੀਟਾਂ ਸਾਡੀਆਂ ਨੇ।
ਤੇਰਾਂ ਸੀਟਾਂ ਜੀ ਬੀਜੇਪੀ ਕਹੀ ਜਾਂਦੀ ਹੈ, ਕਾਂਗਰਸ ਕਹੀ ਜਾਂਦੀ ਹੈ, ਝਾੜੂ ਤੇਰਾਂ ਜ਼ੀਰੋ ਕਹੀ ਜਾਂਦਾ। ਜੀਤ ਮਹਿੰਦਰ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਹੈ, ਪਹਿਲਾਂ ਮਾਨਸਾ ਦੇ ਐਮਸੀ ਸਾਹਿਬਾਨ ਹੀ ਦੇਖ ਲੈਣ ਕਾਂਗਰਸ ਦੇ, ਜਿਨ੍ਹਾਂ ਨੇ ਘੁਸਪੈਠ ਕਰ ਰੱਖੀ ਹੈ ਕਾਂਗਰਸ ਦੇ ਵਿੱਚ। ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਫੋਟੋ ਪਾ ਕੇ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਅਸੀਂ ਬਾਗੀ ਹਾਂ। ਜੀਤ ਮਹਿੰਦਰ ਸਾਹਿਬ ਉਦੋਂ ਬਾਅਦ ਥਾਂ ਥਾਂ ਤੇ ਜਿੱਥੇ ਦੇਖੀਏ ਆਖਿਆ ਵੀ ਵਿਰੋਧ ਹੋ ਰਿਹਾ ਉਹਨਾਂ ਦਾ। ਜਟਾਣਾ ਸਾਹਿਬ ਦੇਖ ਲਓ, ਖੁਸ਼ਬਾਜ਼ ਜਟਾਣਾ ਦੀ ਤਲਵੰਡੀ, ਉਹਨਾਂ ਦਾ ਕੀ ਹਾਲ ਕਰ ਰੱਖਿਆ ਹੈਗਾ। ਉਦੋਂ ਬਾਅਦ ਝਾੜੂ ਦੀ ਗੱਲ ਕਰੀਏ, ਖੁੱਡੀਆਂ ਸਾਹਿਬ ਅੱਜ ਵੀ ਅਰਵਿੰਦ ਨਗਰ ਮਾਨਸਾ ਚ ਆਏ ਸੀਗੇ, ਕਿਸਾਨਾਂ ਨੇ ਧਰਨਾ ਲਾਤਾ ਤੇ ਉੱਥੇ ਵਿਰੋਧ ਕੀਤਾ ਪੂਰਾ ਜੱਜ ਕੇ ਸਵਾਲ ਜਵਾਬ ਕੀਤੇ ਆ। ਪਰਮਪਾਲ ਕੌਰ ਜੀ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ, ਉਹ ਬੀਜੇਪੀ ਦਫ਼ਤਰ ਆਏ ਸੀ ਤਿੰਨ ਦਿਨ ਪਹਿਲਾਂ, ਉੱਥੇ ਕਿਸਾਨਾਂ ਨੇ ਫਿਰ ਵਿਰੋਧ ਕੀਤਾ। ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦਿੰਦੇ। ਇਹ ਜਿੱਤ ਠੀਕ ਹੈ, ਸੁਪਨੇ ਸਭ ਨੂੰ ਦੇਖਣੇ ਚਾਹੀਦੇ ਆ, ਮੈਂ ਨਹੀਂ ਕਹਿੰਦਾ ਸੁਪਨੇ ਨਹੀਂ ਦੇਖਣੇ ਚਾਹੀਦੇ, ਪਰ ਦਾਅਵੇਦਾਰੀਆਂ ਆਪਦੇ ਜ਼ਮੀਰ ਨੂੰ ਅੰਦਰ ਝਾਕ ਕੇ ਦੇਖਣੀਆਂ ਚਾਹੀਦੇ। ਸੱਚ ਉਹਨਾਂ ਨੂੰ ਵੀ ਪਤਾ, ਪਰ ਪਬਲਿਕ ਨੂੰ ਝੂਠ ਬੋਲਦੇ ਆਏ ਨੇ, ਬੋਲ ਰਹੇ ਨੇ ਹੁਣ ਵੀ ਕਿ ਵੋਟਰਾਂ ਨੂੰ ਆਪਾਂ ਕਿਸੇ ਦਾ ਝਾਂਸਾ ਦੇ ਕੇ ਕੋਈ ਵੋਟਾਂ ਪਵਾ ਲਈਏ, ਪਰ ਇਹ ਨਹੀਂ ਹੁੰਦਾ। ਝਾੜੂ ਨੇ ਦੋ ਹਜ਼ਾਰ ਬਾਈ ਚ ਵੀ ਇਹ ਕੀਤਾ ਸੀਗਾ ਕਿ ਬਦਲਾਅ ਦੇ ਨਾਂ ਤੇ ਬਾਨਵੇਂ ਸੀਟਾਂ ਲਈਆਂ, ਪਰ ਅੱਜ ਅੱਕ ਚੁੱਕੇ ਨੇ ਲੋਕ, ਹਸ਼ਰ ਦੇਖ ਚੁੱਕੇ ਨੇ ਵੀ ਕੀ ਹਸ਼ਰ ਨੇ। ਨਾ ਫਸਲਾਂ ਦੇ ਮੁਆਵਜ਼ੇ ਮਿਲਿਆ, ਉਹੀ ਖੁੱਡੀਆਂ ਸਾਹਿਬ ਖੇਤੀਬਾੜੀ ਮੰਤਰੀ ਨੇ, ਗੜੇਮਾਰੀ ਹੋਈ ਕੋਈ ਮੁਆਵਜ਼ਾ ਨਹੀਂ। ਮੂੰਗੀ ਦੀ ਐਮਐਸਪੀ ਦੀ ਗੱਲ ਕਰਦੇ ਸੀ, ਕੋਈ ਨਹੀਂ ਮਿਲੀ। ਅੱਜ ਫੇਰ ਇੱਥੇ ਲਿਫਟਿੰਗ ਦੀ ਗੱਲਾਂ ਚੱਲਦੀਆਂ, ਲੇਬਰ ਵਾਲੇ ਫੇਰ ਸਟ੍ਰਾਈਕ ਤੇ ਨੇ। ਕੋਈ ਆਪਾਂ ਦੇਖ ਲਈਏ ਫੂਡ ਦਾ ਜਿਹੜਾ ਖੇਤੀਬਾੜੀ ਨਾਲ ਕਿਸਾਨਾਂ ਦਾ, ਮਜ਼ਦੂਰਾਂ ਦਾ ਕੋਈ ਕੰਮ ਹੈ, ਇੱਕ ਨੇਪਰੇ ਨਹੀਂ ਚੜਿਆ। ਇਹ ਗੱਲ ਜਿੱਤ ਦੀ ਕਰਦੇ ਭੁੱਲ ਜਾਣਾ ਜੀਤਮਿੰਦਰ ਸਿੱਧੂ ਸਾਹਿਬ, ਖੁੱਡੀਆਂ ਸਾਹਿਬ, ਪਰਮਪਾਲ ਕੌਰ ਆਪਣੇ ਮੈਡਮ ਸਾਡੇ ਸਤਿਕਾਰਯੋਗ ਨੇ, ਉਹ ਵੀ ਭੁੱਲ ਜਾਣਾ। ਇੱਥੋਂ ਬੀਬਾ ਜੀ ਵੱਡੀ ਲੀਡ ਨਾਲ ਜਿੱਤ ਹਾਸਲ ਕਰਨਗੇ ਬਿਨਾਂ ਕਿਸੇ ਆਪਾਂ ਕਹਿ ਦਈਏ ਸ਼ੱਕ ਭਾਵਨਾ ਤੋਂ।
ਤਾਂ ਤੁਸੀਂ ਵੀ ਸੁਣਿਆ ਦੋਸਤੋ, ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਸਾਰੇ ਖੜਕਾਤੇ, ਕਹਿੰਦੇ ਵੀ ਹੁਣ ਚੋਣਾਂ ਦਾ ਵਿੱਚ ਲੜਾਈ ਜਾਂ ਮੁਕਾਬਲਾ ਕਿਸੇ ਨਾਲ ਨਹੀਂ, ਕਿਉਂਕਿ ਬੀਬਾ ਦਾ ਮੁਕਾਬਲਾ ਕਿਸੇ ਨਾਲ ਵੀ ਨਹੀਂ ਹੋ ਸਕਦਾ, ਕਿਉਂਕਿ ਸਾਰੇ ਅਕਾਲੀ ਦਲ ਦੇ ਵਿੱਚੋਂ ਗਏ ਨੇ। ਇਹ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ? ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ ਤੇ ਕਮੈਂਟਾਂ 'ਚ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।